ਹਾਂਜੀ ਟਿੰਕਾ ਜੀ, ਚੋਰੀ ਹੋਈ ਹੈ ਰਾਤ ਸੀਮਿੰਟ ਵਾਲੀ ਦੁਕਾਨ ਤੇ ਤੁਹਾਡੇ, ਕੀ ਕਹਿਣਾ ਚਾਹੋਗੇ?
ਸਾਡੇ ਸੀਮਿੰਟ ਦੀ ਦੁਕਾਨ ਜੀ ਘੱਗਾ ਰੋਡ ਤੇ ਹੈ, ਜਿਹੜਾ ਕਿ ਰੋਡ ਚੌਵੀ ਘੰਟੇ ਹਰ ਵਕਤ ਚੱਲਦਾ ਰਹਿੰਦਾ ਹੈ ਤੇ ਸਾਡੇ ਰਾਤ ਸਵਾ ਦੋ ਦੇ ਕਰੀਬ ਇੱਥੇ ਚੋਰੀ ਹੋਈ ਹੈ। ਪੁਲਿਸ ਪ੍ਰਸ਼ਾਸਨ ਦਾ ਤੇ ਇੱਥੇ ਜਿਹੜੇ ਮੰਤਰੀ ਹੈ ਚੇਤਨ ਸਿੰਘ ਜੌੜਾ ਮਾਜਰਾ, ਆ ਲੋਕਾਂ ਨੇ ਆਸਾਂ ਨਾਲ ਵੋਟਾਂ ਪਾਈਆਂ ਸੀ ਉਹਨੂੰ ਵੀ ਸਾਡਾ ਸ- ਸ਼ਹਿਰ ਜਿਹੜਾ ਸੇਫ ਰਹੇ। ਅੱਜ ਉਰੇ ਆਉਣ ਨਾਲ ਲੋਕ ਚਾਹੁੰਦੇ ਸੀ ਸਾਡੇ ਸ਼ਹਿਰ ਦਾ ਮੰਤਰੀ ਹੋਵੇ, ਸ਼ਹਿਰ ਦੇ ਮੰਤਰੀ ਹੋਣ ਦਾ ਇਹ ਹਾਲ ਹੈ। ਢਾਈ ਸਾਲਾਂ ਦੇ ਵਿੱਚ ਢਾਈ ਜਿ- ਜਿੰਨੇ ਦਿਨ ਨੇ, ਇੱਕ ਦਿਨ ਦੇ ਵਿੱਚ ਘੱਟੋ ਘੱਟ ਵੀਹ ਵੀਹ ਚੋਰੀਆਂ ਹੋ ਰਹੀਆਂ ਨੇ। ਨਾ ਤਾਂ ਪੁਲਿਸ ਕੁਛ ਕਰ ਰਹੀ ਹੈ, ਨਾ ਸ਼ਹਿਰ ਦਾ ਮੰਤਰੀ ਕੁਛ ਕਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਚੌਵੀ ਜਿਹੜਾ ਚੌਵੀ ਘੰਟੇ ਰੋਡ ਚੱਲਦਾ ਹੋਵੇ, ਪਲ ਪਲ ਰੋਡ ਚੱਲਦਾ ਹੋਵੇ, ਉਸੇ ਦੁਕਾਨ ਦਾ ਮੇਨ ਸ਼ਟਰ ਚੱਕ ਕੇ ਚਾਰ ਬੰਦੇ ਹੱਟੇ ਕੱਟੇ ਆ ਗਏ। ਅਣਪਛਾਤੇ ਲੋਕ ਨੇ ਜਿਹੜੇ ਮੂੰਹ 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 ਹੀ ਲੁਕੋਏ ਹੋਏ, ਮੂੰਹ ਦੇ ਸਭ ਦਿਖਦੇ ਨੇ, ਕੈਮਰੇ, ਸੀਸੀਟੀਵੀ ਕੈਮਰੇ। ਪ- ਪੁਲਿਸ ਨੂੰ ਰਿਪੋਰਟ ਲਿਖਾਉਣ ਦੇ ਬਾਅਦ ਅੱਧੇ ਪੌਣੇ ਘੰਟੇ ਬਾਅਦ ਇੱਥੇ ਆਈ ਹੈ ਤੇ ਅੰਦਰ ਵੜ ਕੇ ਇੱਕ ਐਲਸੀਡੀ ਤੇ ਇੱਕ ਲੈਪਟਾਪ ਤੇ ਗੱਲੇ ਚੋਂ ਕੈਸ਼ ਕੱਢ ਕੇ ਲੈ ਗਏ ਨੇ। ਅਸੀਂ ਆਪਣੇ ਆਪ ਨੂੰ ਹ- ਮੈਂ ਕੀ ਸਾਰਾ ਜਿੰਨਾ ਸ਼ਹਿਰ ਹੈ SAMANA ਕੀ ਪੂਰਾ ਪੰਜਾਬ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਤੁਸੀਂ ਪਿੱਛੇ ਵੀ ਦੇਖਿਆ, ਮੋਗੇ ਦੇ ਵਿੱਚ ਲਾ ਲਓ, ਜਿਹੜੇ ਮਰਜ਼ੀ ਸ਼ਹਿਰ ਦੇ ਲੋ- ਅੰ- ਲੋਕ ਅੰਦਰ ਵੜ ਵੜ ਗੋਲੀਆਂ ਮਾਰ ਕੇ ਲੋਕਾਂ ਨੂੰ ਘਰੋਂ ਬਾਹਰ ਕੱਢ ਕੱਢ ਕੇ ਪੈਸੇ ਖੋਹ ਰਹੇ ਨੇ, ਜਿਹੜੇ ਪੈਸੇ ਮੰਗ ਰਹੇ ਨੇ। ਇਹ ਜਿਹੜੀ ਇਹ ਸਰਕਾਰ ਹੈ ਸਭ ਤੋਂ ਨਿਕੰਮੀ ਸਰਕਾਰ ਹੈ। ਮੁੱਖ ਮੰਤਰੀ ਨੂੰ ਬੇਨਤੀ ਕਰਦੇ ਜੀ, ਤੇਤੋਂ ਸ਼ਹਿਰ ਜਾਂ ਆਪਣਾ ਪੰਜਾਬ ਨਹੀਂ ਸਮਝਦਾ, ਤੂੰ ਅਸਤੀਫਾ ਦੇ ਦੇ। ਇਹ ਭਾਰਤ ਇੱਥੇ ਕੋਈ ਰਾਸ਼ਟਰਪਤੀ ਰਾਜ ਲਾਗੂ ਹੋਵੇ। ਅਸੀਂ ਭਾਰਤ ਸਰਕਾਰ ਤੋਂ ਜ਼ੋਰ ਜ਼ੋਰ ਅਪੀਲ ਕਰਕੇ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ ਵੀ ਸਾਡੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇ ਤਾਂ ਕਿ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ। ਅਸੀਂ ਅੱਜ ਆਪਣੇ ਨੂੰ ਸੇਫ ਨਹੀਂ ਸਮਝ ਰਹੇ। ਹੁਣ ਅਸੀਂ ਲੋਕ ਘਰਾਂ ਦੇ ਕੰਮਾਂ ਤੇ ਜਾਂਦੇ ਹਾਂ, ਘਰੇ ਸਾਡੇ ਲੇਡੀ ਇੱਕ ਬੱਚੇ ਘਰੇ ਇਕੱਲੇ ਹੁੰਦੇ ਨੇ, ਅਸੀਂ ਕੀ ਸਮਝਾਂਗੇ? ਸਾਡਾ ਇੱਕ ਕੰਮ ਧਿਆਨ ਕੰਮਾਂ ਤੇ ਹੁੰਦਾ, ਇੱਕ ਸਾਡਾ ਧਿਆਨ ਘਰਾਂ 'ਚ ਹੁੰਦਾ ਹੈ। ਕਿ ਇਹ ਧਿਆਨ ਹੁੰਦਾ ਵੀ ਅਸੀਂ ਅਸੀਂ ਲੋਕਾਂ ਨੂੰ ਕੀ ਕੀ ਜਵਾਬ ਦਈਏ। ਅਸੀਂ ਇੱਕ ਨੁਮਾਇੰਦੇ, ਇੱਕ ਮੈਂ ਇੱਕ ਐਮਸੀ ਹਾਂ SAMANA ਦਾ, ਇੱਕ ਸਾਡੇ ਘਰੇ ਸਾਡੀ ਦੁਕਾਨ ਦੇ ਵਿੱਚ ਚੋਰੀ ਹੋ ਰਹੀ ਹੈ, ਆਮ ਲੋਕਾਂ ਦਾ ਕੀ ਹਾਲ ਹੋਊਗਾ? ਇਹ ਸਰਕਾਰ ਨਿਕੰਮੀ ਸਰਕਾਰ ਹੈ, ਨਖਿੱਧ ਸਰਕਾਰ ਹੈ।